ਅੱਜ ਇਹ ਇਤਿਹਾਸਕ ਪਲ ਨੇ, ਕਿਤਾਬ ਰਿਲੀਜ਼ ਹੋਈ ਹੈ, ਸੇਖਰ ਸਾਹਿਬ ਦੀ ਨਾਲ ਖੜਿਆ ਤੁਸੀਂ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ?
ਅੱਜ ਮੇਰੇ ਛੋਟੇ ਵੀਰ ਸ਼ੇਖਰ ਤਲਵੰਡੀ, ਉਹਨਾਂ ਦੀ ਕਿਤਾਬ ਰਿਲੀਜ਼ ਹੋਈ ਹੈ ਫੁੱਲਾਂ ਵਰਗੇ ਖਤ, ਜੋ ਕਿ ਬਹੁਤ ਖੂਬਸੂਰਤ ਕਿਤਾਬ ਹੈ, ਜਿਹਦੇ ਵਿੱਚ ਬਹੁਤ ਖੂਬਸੂਰਤ ਗੀਤ ਨੇ, ਬਹੁਤ ਵਧੀਆ ਤਸ਼ਬੀਹਾਂ, ਬਹੁਤ ਵਧੀਆ ਸਟੋਰੀਆਂ, ਜੋ ਕਿ ਸਾਡੀ ਜ਼ਿੰਦਗੀ ਦੇ ਨੇੜੇ ਤੇੜੇ ਵਾਲੀਆਂ, ਸਾਡੀ ਜ਼ਿੰਦਗੀ ਨੂੰ ਸੇਧ ਦੇਣ ਵਾਲੀਆਂ, ਸਾਡੀ ਜ਼ਿੰਦਗੀ ਨੂੰ ਪਿਆਰ ਕਰਨਾ ਸਿਖਾਉਣ ਵਾਲੀਆਂ ਜਿਹੜੀਆਂ ਗੱਲਾਂ ਮੇਰੇ ਵੀਰ ਨੇ ਲਿਖੀਆਂ। ਇਹ ਤਲਵੰਡੀ ਸਾਬੋ ਦੀ ਧਰਤੀ ਤੇ ਬਾਕਮਾਲ ਸ਼ਾਇਰ ਪੈਦਾ ਹੋਏ ਨੇ ਪਹਿਲਾਂ ਵੀ, ਤੇ ਉਸ ਪਰੰਪਰਾ ਨੂੰ ਬਾਈ ਸ਼ੇਖਰ ਨੇ ਫਿਰ ਚਾਲੂ ਰੱਖਿਆ ਤੇ ਇੱਕ ਮਜ਼ਬੂਤ ਤੇ ਵਧੀਆ ਸ਼ਾਇਰ ਬਣ ਕੇ ਆਇਆ। ਇਹਦੇ ਬਹੁਤ ਗੀਤ ਅਸੀਂ ਵੀ, ਮੈਂ ਵੀ ਰਿਕਾਰਡ ਕੀਤੇ ਨੇ ਤੇ ਹੋਰ ਕਲਾਕਾਰਾਂ ਨੇ ਬਹੁਤ ਕਰਾਏ ਨੇ। ਹਰਦੇਵ ਮਾਹੀ ਨੰਗਲ ਨੇ ਕਰਾਏ ਨੇ, ਧਰਮਪ੍ਰੀਤ ਨੇ ਕਰਾਏ ਨੇ, ਨਵਦੀਪ ਸੰਧੂ ਨੇ ਕਰਾਏ ਨੇ। ਇਸ ਕਰਕੇ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਸ਼ੇਖਰ ਇੱਕ ਸਥਾਪਿਤ ਗੀਤਕਾਰ ਵਜੋਂ ਫੇਰ ਉੱਭਰੂਗਾ।
ਫਿਰ ਜਿਸ ਤਰ੍ਹਾਂ ਤੁਸੀਂ ਇਹਦੇ ਖਾਤੇ ਭਾਸ਼ਣ 'ਚ ਵੀ ਕਿਹਾ, ਜਿਸ ਤਰ੍ਹਾਂ ਅੱਜ ਕੱਲ੍ਹ ਦੇ ਪੁਰਾਣੇ ਤੁਹਾਡੇ ਗੀਤ ਚੱਲੇ, ਅੱਜ ਕੱਲ੍ਹ ਜਿਹੜੇ ਹਥਿਆਰਾਂ ਵਾਲੇ ਗੀਤ ਥੋੜ੍ਹਾ ਜਿਹਾ ਲੋਕ ਵਿਸ਼ਵਾਸ ਕਰ ਲਏ ਜਾਂ ਮਾਰ ਧਾੜ ਦੇ ਵਾਲੇ, ਉਹ ਲੇਖਕ ਜਿਹੜੇ ਲਿਖਦੇ ਆ, ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ ਨਵੇਂ ਲੇਖਕਾਂ ਨੂੰ ਜਾਂ ਨਵੇਂ ਸਾਡੇ ਗੀਤ ਗਾਇਕਾਂ ਨੂੰ, ਕੀ ਕਹਿਣਾ?
ਅਹ ਦੇਖੋ, ਹਰ ਬੰਦੇ ਦੀ ਆਪਦੀ ਸੋਚ ਹੈ, ਉਹ ਉਹਨਾਂ ਦੀ ਸੋਚ ਹੈ, ਪਰ ਹੁਣ ਜਿਹੜੇ ਗੀਤਕਾਰ ਆ ਉਹ ਬਹੁਤ ਵਧੀਆ ਗੀਤ ਲਿਖ ਰਹੇ ਆ। ਹਥਿਆਰਾਂ ਦੇ ਗੀਤਾਂ ਦਾ ਦੌਰ ਚਲਾ ਗਿਆ, ਉਹਦਾ ਰਿਜ਼ਲਟ ਕੋਈ ਬਹੁਤਾ ਵਧੀਆ ਨਹੀਂ ਮਿਲਿਆ, ਸਾਰੇ ਲੋਕਾਂ ਨੂੰ ਹੀ ਪਤਾ ਹੈ।
ਜੀ।
ਪਰ ਚੰਗੇ ਗੀਤ ਹਮੇਸ਼ਾ ਚੰਗਾ ਰਿਜ਼ਲਟ ਤੇ ਚੰਗਾ ਸਮਾਂ ਦਿੰਦੇ ਆ, ਤੇ ਮੈਨੂੰ ਮੈਂ ਉਮੀਦ ਕਰਦਾ ਨਵੇਂ ਗੀਤਕਾਰਾਂ ਤੋਂ ਉਹ ਵਧੀਆ ਤੇ ਪਿਆਰ ਮੁਹੱਬਤ ਦੇ ਰਿਸ਼ਤਿਆਂ ਦੇ ਗੀਤ ਹੀ ਲਿਖਣਗੇ। ਗੀਤ ਹਰ ਤਰੀਕੇ ਦੇ ਲਿਖੋ, ਰੋਮਾਂਟਿਕ ਲਿਖੋ, ਲਵ Song ਲਿਖੋ, ਕੋਈ ਇਤਰਾਜ਼ ਨਹੀਂ, ਪਰ ਮਰਨ ਮਰਨ ਤੱਕ ਗੀਤਾਂ ਵਿੱਚ ਨਾ ਪਹੁੰਚੋ। ਇਸ
ਸਰੋਤਿਆਂ ਨੂੰ ਕੀ ਕਹਿਣਾ ਚਾਹੁੰਦੇ ਅਖੀਰ ਦੇ ਵਿੱਚ ਸਰੋਤਿਆਂ ਨੂੰ ਵੀ?
ਸਰੋਤਿਆਂ ਨੂੰ ਬਸ ਇਹੀ ਬੇਨਤੀ ਹੈ ਵੀ ਵਧੀਆ ਗੀਤ ਸੁਣੋ, ਤਾਂ ਕਿ ਵਧੀਆ ਗੀਤਾਂ ਨੂੰ ਬੜਾਵਾ ਮਿਲੇ ਤੇ ਵਧੀਆ ਗੀਤ ਸੁਣੇ ਜਾਣ, ਕੰਪਨੀਆਂ ਵਧੀਆ ਗੀਤ ਰਿਕਾਰਡ ਕਰਨ।
ਹਾਂਜੀ ਟਿਵਾਣਾ ਸਾਹਿਬ, ਅੱਜ ਕਿਤਾਬ ਰਿਲੀਜ਼ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਵੀ ਲੇਖਕ ਹੋ, ਗੀਤਕਾਰ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਮੁਬਾਰਕਬਾਦ ਪਹਿਲਾਂ ਤਾਂ ਸ਼ੇਖਰ ਤਲਵੰਡੀ ਜੀ ਨੂੰ ਉਹਨਾਂ ਦੀ ਕਿਤਾਬ ਫੁੱਲਾਂ ਵਰਗੇ ਖਤ ਰਿਲੀਜ਼ ਹੋਣ ਤੇ। ਅਹ ਗੀਤਕਾਰਾਂ ਦੀਆਂ ਕਿਤਾਬਾਂ ਵੀ ਛਪਣੀਆਂ ਚਾਹੀਦੀਆਂ ਜਿਨ੍ਹਾਂ ਦੇ ਗੀਤ ਰਿਕਾਰਡ ਹੋ ਰਹੇ ਆ, ਤੇ ਜਿਨ੍ਹਾਂ ਦੀਆਂ ਕਿਤਾਬਾਂ ਗੀਤਾਂ ਦੀਆਂ ਛਪੀਆਂ ਹੋਈਆਂ ਉਹਨਾਂ ਨੂੰ ਗੀਤ ਰਿਕਾਰਡ ਵੀ ਹੋਣੇ ਚਾਹੀਦੇ ਆ। ਇਹ ਵਧੀਆ ਗੱਲ ਹੈ। ਇਹ ਦੋਨੇ ਅਹ, ਜਿਹੜੇ ਅਹ, ਵਿ- ਵਿਧਾ ਇੱਕ ਹੈ, ਪਰ ਇਹ ਅਹ, ਦੋ ਰੂਪ ਬਣਦੇ ਜਾ ਰਹੇ ਆ। ਇਹਦੇ ਵਿੱਚ ਪਾੜਾ ਜਿਹੜਾ ਉਹ ਖਤਮ ਹੋਣਾ ਚਾਹੀਦਾ, ਕਿਉਂਕਿ ਅਹ, ਜਦੋਂ ਜਿਹੜੀ ਵਪਾਰਕ ਗਾਇਕੀ ਜਾਂ ਗੀਤਕਾਰੀ ਹੈ ਉਹਦੇ ਵਿੱਚ ਸਾਹਿਤਿਕ ਰੰਗ ਆਊਗਾ ਤਾਂ ਗੁਣਾਤਮਕ ਵਾਧਾ ਹੋਊਗਾ, ਚੰਗੇ ਗੀਤ ਆਉਣਗੇ। ਇਸੇ ਤਰ੍ਹਾਂ ਜਿਹੜੇ ਕਿਤਾਬਾਂ ਦੇ ਵਿੱਚ ਰਹਿ ਗਏ ਗੀਤ ਨੇ ਅਹ, ਸਤਿਕਾਰਯੋਗ ਜਿਹੜੇ ਸਾਹਿਤਕਾਰਾਂ ਦੇ ਛਪੇ ਹੋਏ, ਉਹ ਜਦੋਂ ਰਿਕਾਰਡ ਹੋਣਗੇ ਤਾਂ ਉਹ ਬੱਚੇ ਬੱਚੇ ਤੱਕ, ਹਰੇਕ ਘਰ ਘਰ ਤੱਕ ਪਹੁੰਚਣਗੇ। ਸੋ ਇਹ ਪੁਲ ਬਣਨਾ ਇੱਕ ਬਹੁਤ ਸ਼ੁਭ ਸ਼ਗਨ ਹੈ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ।
ਟਿਵਾਣਾ ਸਾਹਿਬ, ਜਿਸ ਤਰ੍ਹਾਂ ਦੇ ਕੋਲ ਅੱਜ ਕੱਲ੍ਹ ਦੇ ਗੀਤ ਆ ਰਿਹਾ, ਮਾਰ ਧਾੜ ਵਾਲੇ ਕਿਸ ਤਰ੍ਹਾਂ ਗੀਤ ਆ ਰਹੇ ਹੈ, ਕਿਵੇਂ ਮੰਨਦੇ ਤੁਸੀਂ ਇਹਨਾਂ ਨੂੰ ਤੇ ਕੀ ਕਹਿਣਾ ਚਾਹੁੰਦੇ? ਹਾਂਜੀ ਬਾਈ ਜੀ, ਤੁਸੀਂ ਪੁਸਤਕ ਰਿਲੀਜ਼ ਹੋਈ ਹੈ ਫੁੱਲਾਂ ਵਰਗੇ ਖਤ, ਮੈਂ ਮੁੱਖ ਮਹਿਮਾਨ ਦੇ ਤੌਰ ਤੇ ਕਹਿ ਦੋ ਸਾਡੇ ਇਲਾਕੇ ਦੇ ਤੁਸੀਂ ਹੈਗੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਮੰਨਦੇ ਹੋ ਤੁਸੀਂ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਅਹ ਵੀਰੇ, ਬਹੁਤ ਵਧੀਆ ਲੱਗਿਆ। ਅਸੀਂ ਤਾਂ ਬਹੁਤ ਛੋਟੇ ਆ, ਮਤਲਬ ਜਿੰਨੀਆਂ ਸ਼ਖਸੀਅਤਾਂ ਆਈਆਂ, ਤੁਸੀਂ ਸਾਰੇ ਵੱਡੇ ਭਰਾ ਹੋ। ਮੇਰਾ ਆਪਦਾ ਘਰ ਹੈ ਨਾ, ਇੱਥੋਂ ਅਸੀਂ ਜੰਮੇ ਪਲੇ ਆ, ਇੱਥੋਂ ਪੜ੍ਹੇ ਲਿਖੇ ਆ। ਤਾਂ ਜਦੋਂ ਤੁਹਾਨੂੰ ਆਪਦੇ ਘਰ ਚੋਂ ਇੰਨਾ ਪਿਆਰ ਮਿਲਦਾ ਹਨਾ, ਤਾਂ ਬਹੁਤ ਵਧੀਆ ਲੱਗਦਾ। ਤੇ ਬਾਕੀ ਮੈਂ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦਾ ਵੀ ਬਹੁਤ ਖੁਸ਼ੀ ਹੈ, ਕਣ ਕਣ ਖੁਸ਼ ਹੈ ਮੇਰਾ।
ਜਿਸ ਤਰ੍ਹਾਂ ਤੁਹਾਡੇ ਨਾਲ ਕੈਸਟ ਪਹਿਲਾਂ ਵੀ ਕੈਸਟ ਆਈਆਂ, ਸਰੋਤਿਆਂ ਨੇ ਦੇਖੋ ਭਰਪੂਰ ਹੰਗਾਰਾ ਦਿੱਤਾ ਹੈ। ਆਉਣ ਸਾ- ਆਉਣ ਵਾਲੇ ਸਮੇਂ ਦੇ ਵਿੱਚ ਕੈਸਟ ਤੁਹਾਡੀ ਆ ਰਹੀ ਹੈ ਕਿ ਕਿਸ ਤਰ੍ਹਾਂ ਕੈਸਟ ਹੈ, ਕੀ ਕਹਿਣਾ ਚਾਹੁੰਦੇ ਹੋ ਸਰੋਤਿਆਂ ਨੂੰ?
ਅਹ ਵੀਰੇ, ਸਰੋਤੇ ਤਾਂ ਮੇਰੇ ਲਈ ਰੱਬ ਵਰਗੇ ਆ ਤੇ ਐਲਬਮ ਆਪਣੀ ਆ ਗਈ, ਅੱਜ ਦਸ ਵਜੇ ਰਿਲੀਜ਼ ਹੋਈ ਆ। ਤੇ ਕਹਿਣਾ ਕੀ ਆ ਵੀਰੇ, ਅਸੀਂ ਰਿਲੀਜ਼ ਕਰਤੀ ਆ ਤੇ ਹੁਣ ਤੁਸੀਂ ਦੱਸੋਗੇ, ਸਰੋਤੇ ਦੱਸਣਗੇ।
ਮਾੜਾ ਜਿਹਾ ਦੱਸ ਦਿਓ, ਇੰਟਰੋਡਕਸ਼ਨ ਦੇ ਦਿਓ ਮਤਲਬ ਦਰਸ਼ਕਾਂ ਨੂੰ ਕਿਸ ਤਰ੍ਹਾਂ ਗੀਤ ਪਏ।
ਇੰਟਰੋਡਕਸ਼ਨ ਵੀਰੇ, ਮਤਲਬ ਅਹ, ਲਿਖਿਆ ਲਿਖਿਆ ਜੰਗ ਬਾਈ ਨੇ ਆ, ਸਾਡੀ ਟੀਮ ਹੈ ਪ੍ਰੋਪਰ, ਉਹ ਲਿਖਦਾ ਤਰਜ਼ਾਂ, ਮਿਊਜ਼ਿਕ ਜਿੰਨਾ ਹੈਗਾ ਉਹ ਮੈਂ ਖੁਦ ਅਹ, ਕੋਲੇ ਬੈਠ ਕੇ ਬਣਵਾਉਣਾ। ਜਿਹੜਾ ਸੰਗੀਤ ਹੈ ਉਹ ਬੀਟ ਕੋਪ ਵਾਲੇ ਮੁੰਡੇ ਆ, ਮੇਰੇ ਭਰਾ ਹੀ ਨੇ ਉਹ ਵੀ, ਉਹਨਾਂ ਨੇ ਬਣਾਇਆ ਹੋਇਆ। ਤੇ ਵੀਡੀਓ ਸਾਡਾ ਹਤੇਸ਼ ਅਰੋੜਾ ਭਰਾ ਉਹ ਕਰਦਾ ਸਾਰੇ। ਮੰਨ ਲਓ ਤਿੰਨ ਗਾਣਿਆਂ ਦੀ ਸਾਡੀ ਵੀਡੀਓ ਆ, ਦੋ ਆਡੀਓ ਨੇ ਤੇ ਬਾਕੀ ਜਿਹੜੇ ਦੂਸਰੇ ਦੋ ਗਾਣੇ ਨੇ ਉਹਨਾਂ ਦੇ ਵੀ ਅਸੀਂ ਵੀਡੀਓ ਕਰਾਂਗੇ ਤਿੰਨ ਚਾਰ ਕੁ ਦਿਨਾਂ ਬਾਅਦ ਚੋਂ ਅਸੀਂ ਪਲਾਨ ਕਰ ਰਹੇ ਹਾਂ। ਉਸ ਤੋਂ ਅੱਗੇ ਵੀ ਐਲਬਮ ਇੱਕ ਰੈਡੀ ਹੈ ਤੇ ਲੀਫ ਰਿਕਾਰਡ ਦੇ ਅਫੀਸ਼ੀਅਲ YouTube channel ਤੇ ਮਤਲਬ ਸਾਡੇ ਸਾਰੇ ਇਹ ਗਾਣੇ ਨੇ ਤੇ ਤੁਸੀਂ ਸੁਣਿਓ ਬਾਕੀ ਸਰੋਤੇ।
ਜਿਸ ਤਰ੍ਹਾਂ ਹੁਣ ਨਸ਼ੇ ਦਾ ਰੁਝਾਨ ਚੱਲ ਰਿਹਾ ਹੈ, ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਸੰਗੀਤ ਦੇ ਵਿੱਚ ਵੀ ਕੁਛ ਨਾ ਕੁਛ ਤੁਸੀਂ ਕਹਿ ਸਕਦੇ ਹੋ, ਨੌਜਵਾਨ ਆ ਜਿਹੜੇ ਨਸ਼ੇ ਦਾ ਸ਼ਿਕਾਰ ਹੋ ਰਹੇ ਨੇ ਜ਼ਿਆਦੇ, ਮਤਲਬ ਕੀ ਕਹਿਣਾ ਚਾਹੁੰਦੇ ਹੋ?
ਵੀਰੇ, ਨਸ਼ੇ ਤਾਂ ਮਤਲਬ ਮਾੜੀ ਚੀਜ਼ ਹੀ ਆ, ਨਹੀਂ ਕਰਨੇ ਚਾਹੀਦੇ ਹਨਾ ਕੋਈ ਵੀ ਨਸ਼ਾ। ਬਟ ਜੇ ਆਪਾਂ ਅਹ, ਮੰਨ ਲਓ ਅਸੀਂ ਤਾਂ ਕੋਸ਼ਿਸ਼ ਕਰਦੇ ਹੁੰਦੇ ਆ ਵੀ ਸਾਡਾ ਕੋਈ ਵੀ ਕੰਟੈਂਟ ਇਦਾਂ ਦਾ ਨਾ ਹੋਵੇ ਵੀ ਜਿਹਦੇ ਵਿੱਚ ਕੋਈ ਇਦਾਂ ਦਾ ਹੋਵੇ, ਪਰ ਇਹ ਇੱਕ ਐਂਟਰਟੇਨਮੈਂਟ ਇੰਡਸਟਰੀ ਹੈ ਵੀਰੇ ਹਨਾ, ਤਾਂ ਨਸ਼ਾ ਤਾਂ ਵੀਰੇ ਮਾੜਾ ਹੀ ਆ ਵੀ ਨਹੀਂ ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ।
ਨੌ ਆਉਣ ਵਾਲੀ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਪੀੜ੍ਹੀ ਨੂੰ ਵੀਰੇ ਇਹੀ ਕਹਿਣਾ ਚਾਹੁੰਦੇ ਆ ਵੀ ਨਹੀਂ ਕਰਨਾ ਚਾਹੀਦਾ, ਵੀ ਅਹ, ਸਿਹਤਾਂ ਤੇ ਧਿਆਨ ਦਿਓ, ਐਕਸਰਸਾਈਜ਼ ਕਰੋ, ਪੋਜ਼ਿਟਿਵ ਸੋਚੋ ਹਨਾ ਆਪਦਾ। ਜਦੋਂ ਤੁਹਾਡਾ ਔਰਾ ਵਧੀਆ ਹੋਊਗਾ, ਤੁਹਾਡੇ ਯਾਰ ਦੋਸਤ ਵਧੀਆ ਹੋਣਗੇ, ਮਾਹੌਲ ਵਧੀਆ ਰਹੂਗਾ। ਕੋਈ ਗੋਲ ਤੁਸੀਂ ਮਿਥੋਗੇ, ਕੁਝ ਕਰਨਾ ਆਪਾਂ ਜ਼ਿੰਦਗੀ 'ਚ ਤਾਂ ਉਹ ਤੇ ਫੋਕਸ ਰੱਖੋ। ਜਦੋਂ ਆਪਾਂ ਕਿਸੇ ਗੋਲ ਤੇ ਫੋਕਸ ਰੱਖਦੇ ਹਾਂ ਤਾਂ ਗਲਤ ਚੀਜ਼ਾਂ ਵੱਲ ਵੈਸੇ ਹੀ ਨਹੀਂ ਤੁਹਾਡਾ ਧਿਆਨ ਜਾਂਦਾ।
ਹਾਂਜੀ ਸ਼ੇਖਰ ਜੀ, ਤੁਹਾਡੀ ਜੋ ਕਿਤਾਬ ਰਿਲੀਜ਼ ਹੋਈ ਹੈ, ਬੜੀਆਂ ਮਾਣਮੱਤੀਆਂ ਹਸਤੀਆਂ ਤੇ ਅੱਜ ਤੁਸੀਂ ਆਪਣੀ ਕਿਤਾਬ ਰਿਲੀਜ਼ ਮੌਕੇ ਤੁਹਾਨੂੰ ਦਰਸ਼ਨ ਕਰਾਏ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਬੜਾ ਮੁਬਾਰਕ ਮੌਕਾ ਹੈ। ਜ਼ਿੰਦਗੀ ਦਾ ਬਹੁਤ ਵੱਡਾ ਇੱਕ ਇਹ ਮੁਕਾਮ ਹੁੰਦਾ ਹੈ ਜਦੋਂ ਕਿਸੇ ਬੰਦੇ ਦੀ, ਕਿਸੇ ਸ਼ਾਇਰ ਦੀ ਕਿਤਾਬ ਰਿਲੀਜ਼ ਹੁੰਦੀ ਹੈ, ਤੇ ਮੈਂ ਭਾਗਾਂ ਵਾਲਾ ਕਿ ਮੇਰੀ ਕਿਤਾਬ ਰਿਲੀਜ਼ ਕਰਨ ਦੇ ਲਈ ਅੱਜ ਮੇਰੇ ਉਸਤਾਦ ਲੋਕ, ਅ, ਸਾਹਿਤ ਜਗਤ ਦੀਆਂ ਵੱਡੀਆਂ ਵੱਡੀਆਂ ਹਸਤੀਆਂ ਆਈਆਂ ਤੇ ਮੈਨੂੰ ਅ, ਇਹ ਕਿਤਾਬ ਰਿਲੀਜ਼ ਕਰਦੇ ਬਹੁਤ ਖੁਸ਼ੀ ਹੋ ਰਹੀ ਹੈ। ਇਸ ਕਿਤਾਬ ਦੇ ਵਿੱਚ ਵੱਖ-ਵੱਖ ਰੰਗਾਂ ਦੇ ਅ, ਤਕਰੀਬਨ ਬਾਨਵੇਂ ਗੀਤ, ਚੁਰਾਨਵੇਂ ਗੀਤ ਸ਼ਾਮਲ ਨੇ, ਜਿਹਦੇ ਵਿੱਚ ਪਰਿਵਾਰ ਨੂੰ ਸੇਧ ਦੇਣ ਵਾਲੇ, ਬੱਚਿਆਂ ਨੂੰ ਸੇਧ ਦੇਣ ਵਾਲੇ, ਵਾਤਾਵਰਨ ਪ੍ਰਤੀ ਸੁਚੇਤ ਕਰਨ ਵਾਲੇ, ਅ, ਪਿਆਰ ਦੇ, ਇਸ਼ਕ ਮੁਹੱਬਤ ਦੇ ਗੀਤ ਵੀ ਸ਼ਾਮਲ ਨੇ ਤੇ ਜਿਹੜੇ ਜਵਾਨੀ ਨੂੰ ਸੇਧ ਦੇਣ ਵਾਲੇ ਗੀਤ ਵੀ ਸ਼ਾਮਲ ਨੇ। ਸਾਰੇ ਰੰਗਾਂ ਦੇ ਗੀਤ ਇਹ 'ਚ ਮੈਂ ਸ਼ਾਮਲ ਕੀਤੇ ਹੈ। ਮੈਨੂੰ ਲੱਗਦਾ ਹੈ ਕਿ ਪਾਠਕਾਂ ਨੂੰ ਇਹ ਕਿਤਾਬ ਬਹੁਤ ਪਸੰਦ ਆਏਗੀ। ਸਾਰਿਆਂ ਨੂੰ ਇਹ ਕਿਤਾਬ ਖਰੀਦ ਕੇ ਪੜ੍ਹਨੀ ਚਾਹੀਦੀ ਹੈ ਤਾਂ ਕਿ ਅਸੀਂ ਪੰਜਾਬ ਬੋਲ- ਪੰਜਾਬੀ ਬੋਲੀ ਦੀ ਭਵਿੱਖ ਦੇ ਵਿੱਚ ਹੋਰ ਸੇਵਾ ਕਰ ਸਕੀਏ।
ਤੇ ਜਿਸ ਤਰ੍ਹਾਂ ਤੁਸੀਂ ਦੇਖੋ ਬੱਚਿਆਂ ਨੂੰ ਤਾਂ ਟੀਚਰਾਂ ਦਿੰਦੇ ਆ ਚੀਜ਼ਾਂ, ਅੱਜ ਕੱਲ੍ਹ ਦੇ ਸਰੋਤਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜੋ ਦੇਖੋ ਕਲਚਰ ਸੀ ਜਿਹੜਾ ਥੋੜਾ ਕਲਚਰ ਨਾਲੋਂ ਹਟ ਕੇ ਲੋਕ ਅਹ, ਗੀਤ ਜ਼ਿਆਦਾ ਪਸੰਦ ਕਰਨ ਲੱਗ ਗਏ, ਜਾਂ ਆਪਣਾ ਕੀ ਕਹਿਣਾ?
ਹਾਂਜੀ, ਅੱਜ ਕੱਲ੍ਹ ਦੇ ਪੀੜ੍ਹੀ ਜਿਹੜੀ ਹੈਗੀ ਹੈ, ਮੋਬਾਈਲ ਨੇ ਜਿਹੜਾ ਸਬਰ ਹਿਲਾਤਾ ਲੋਕਾਂ ਦਾ, ਤੇ ਸਬਰ ਸੰਤੋਖ ਵਾਲੇ, ਪਿਆਰ ਵਾਲੇ ਗੀਤ, ਠਰਮੇ ਵਾਲੇ ਗੀਤ ਉਸ ਲੋਕ ਨਹੀਂ ਸੁਣਦੇ, ਕਾਹਲੀ ਵਾਲੇ ਗੀਤ ਸੁਣਦੇ ਆ। ਟ੍ਰੈਂਡ ਹੌਲੀ ਹੌਲੀ ਬਦਲ ਰਿਹਾ। ਚੰਗੇ ਗੀਤਾਂ ਦੇ ਸਰੋਤੇ ਵੀ ਹੈਗੇ ਆ, ਚੰਗੇ ਗੀਤ ਵੀ ਚੱਲ ਰਹੇ ਨੇ। ਪੁਰਾਣੇ ਗਾਇਕ ਆ ਜਿਹੜੇ, ਉਹਨਾਂ ਨੂੰ ਵੀ ਦੁਬਾਰੇ ਹੁਣ ਸੁਣ ਰਹੇ ਆ। ਦੌਰ ਜਿਹੜਾ ਹੈਗਾ ਉਹ ਪੁਰਾਣੇ ਗੀਤਾਂ ਦੁਬਾਰੇ ਆ ਰਿਹਾ ਹੈ, ਤਾਂ ਮੈਨੂੰ ਉਮੀਦ ਹੈ ਕਿ ਪੁਰਾਣੇ ਗੀਤ ਮਰਨਗੇ ਨਹੀਂ। ਲੋਕ ਜਿਹੜੇ ਹੈਗੇ ਆ ਉਹ ਸਿਆਣੇ ਹੋ ਰਹੇ ਨੇ ਤੇ ਨਵੇਂ ਗੀਤਾਂ ਨੂੰ ਵੀ ਜਿਹੜੇ ਆਉਣ ਵਾਲੇ ਸਰੋਤੇ ਆ ਜ਼ਰੂਰ ਅ, ਆਪਣੇ ਦਿਲਾਂ 'ਚ ਥਾਂ ਦੇਣਗੇ।